ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਸ਼ੇ ਤੇ ਲੱਗ ਗਿਆ। ਦੂਜੀ ਖਬਰ ਉਹਨਾਂ ਨੇ ਲਾਈ ਹੈ ਜਿਹੜੀ NSA ਨੂੰ ਵਧਾਉਣ ਦੇ ਕਰਕੇ। ਇਹਨਾਂ ਨੇ ਪਹਿਲਾਂ ਹੀ ਇਹ ਚੀਜ਼ ਜਿਹੜੀ ਇਹਦੀ ਪੁਸ਼ਟੀ ਕਰਤੀ ਸੀਗੀ। ਇਹਨਾਂ ਨੂੰ ਕਿੱਥੋਂ ਪਤਾ ਲੱਗਦੀਆਂ ਚੀਜ਼ਾਂ ਹੈ ਜਿਹੜੇ ਆਪਣੇ ਨਾ, ਤੁਸੀਂ ਜਾ ਕੇ ਸੁਣਿਓ ਉਹ, ਮੈਂ ਲਿੰਕ ਵੀ ਪਾ ਦੂੰਗਾ ਚੀਜ਼ ਦਾ, ਜਿਹੜੀ ਹੁਣ ਇਸ ਟਾਈਮ ਉੱਥੇ ਖਬਰ ਚੱਲਦੀ ਆ। ਤੇ ਇਹਨਾਂ ਨੇ ਜੋ ਆਪਣੇ ਅੰਮ੍ਰਿਤਸਰ ਦੇ ਮਤਲਬ ਯਾਨੀ ਕਿ ਵੀ ਆਪਣੇ ਪੁਲਿਸ ਵਾਲੇ ਨੇ ਵੀ ਇਹਨਾਂ ਨੇ 18 ਅਪ੍ਰੈਲ ਨੂੰ ਡਿਬਰੂਗੜ੍ਹ ਚਿੱਠੀ ਲੈ ਕੇ ਗਏ ਸੀਗੇ। ਇਹ ਜਿਹੜੇ ਲੋਕਾਂ ਨੂੰ ਤਕਰੀਬਨ ਸਾਰਿਆਂ ਨੂੰ ਪਤਾ ਵੀ ਭਾਈ ਜਿਹੜੇ ਕਹਿੰਦੇ ਸੀ ਇਹਨਾਂ ਨੇ ਜਿਹੜੀਆਂ ਮਤਲਬ ਇਹਨਾਂ ਦੇ ਸਮਰਥਕ ਨੇ ਭਾਈ ਉਹ ਉਹਨੂੰ ਲੈਣ ਗਏ ਨੇ ਜੀ, ਉਹਦੀ NSA ਟੁੱਟੀ ਹੈ ਜੀ, ਉਹ ਆਹ ਕੁਛ ਵਾ ਕੇ ਉਹ ਜਿਹੜੀ ਉਹ ਲੈ ਕੇ ਗਏ ਨੇ ਚਿੱਠੀ, ਚਿੱਠੀ ਦੇ ਵਿੱਚ ਉਹਨਾਂ ਨੇ ਸਾਰਾ ਕੁਛ ਲਿਖਿਆ ਹੋਇਆ ਸੀਗਾ, ਜਿਹਦੀ ਇੱਕ ਕਾਪੀ ਇਸ ਟਾਈਮ ਦੈਨਿਕ ਸਵੇਰਾ ਵਾਲੇ ਚਲਾ ਰਹੇ ਨੇ। ਇੱਕ ਅਸੀਂ ਕੋਸ਼ਿਸ਼ ਕਰਾਂਗੇ ਵੀ ਗਾਹਾਂ ਵਾਲੇ ਹਫ਼ਤੇ ਤੱਕ ਸਾਡੇ ਕੋਲ ਪਹੁੰਚ ਜਾਵੇ ਤੇ ਮੈਂ ਉਹ ਜਨਤਕ ਜ਼ਰੂਰ ਕਰੂੰਗਾ ਵੀ ਉਹਦੇ ਵਿੱਚ ਅ੍ਰੰਮਿਤਪਾਲ ਨੂੰ ਉਹਨਾਂ ਨੇ ਇਹ ਗੱਲ ਕਹੀ ਆ ਵੀ ਉੱਥੇ ਇੱਕ ਤਾਂ ਰਿਸੀਵ ਕਰਨ ਵੇਲੇ ਜਦ ਪੁਲਿਸ ਵਾਲੇ ਉੱਥੇ ਪਹੁੰਚੇ ਨੇ ਵੀ ਉੱਥੇ ਉਹਨਾਂ ਨੇ ਪੜ੍ਹ ਕੇ ਅ੍ਰੰਮਿਤਪਾਲ ਨੂੰ ਪੂਰੀ ਉਹ ਚਿੱਠੀ ਸੁਣਾਈ, ਉਹਦੇ ਵਿੱਚ ਵੀ ਕੀ ਕੀ ਉਹਦੇ NSA ਵਧਾਉਣ ਦੇ ਕਾਰਨ ਕੀ ਨੇ, ਜਾਂ ਮਤਲਬ ਨਹੀਂ ਕਿ ਵੀ ਕੀ ਗੱਲ ਕਾਹਦੇ ਕਾਹਦੇ ਪਿੱਛੇ ਲੱਗੇ ਨੇ NSA ਜਿਹੜੀ ਹੁਣ ਵਧੀ ਐਤਕੀ। ਤੇ ਨਾਲ ਉਹਨਾਂ ਨੇ ਇਹ ਵੀ ਗੱਲ ਦੀ ਪੁਸ਼ਟੀ ਕੀਤੀ ਆ ਵੀ ਭਾਈ ਇੱਕ USB ਜਿਹਦੇ ਮਤਲਬ ਜਿਹਦੇ 'ਚ ਆਪਾਂ ਡਾਟਾ ਸੇਵ ਕਰਕੇ ਤੇ ਨਾਲ ਇੱਕ ਲੈਪਟਾਪ ਅ੍ਰੰਮਿਤਪਾਲ ਨੂੰ ਆਹ ਦਿਨਾਂ ਦੇ ਵਿੱਚ ਦਿੱਤਾ ਜਾਊਗਾ 23 ਅਪ੍ਰੈਲ ਤੋਂ ਪਹਿਲਾਂ ਪਹਿਲਾਂ, ਕਿਉਂਕਿ 23 ਅਪ੍ਰੈਲ ਨੂੰ ਉਹਦੀ ਜਿਹੜੀ NSA ਉਹ ਜਿਹੜੀ ਮੁੱਕਦੀ ਸੀਗੀ, ਜਾਣੀ ਕਿ ਉਹਦੇ ਵਿੱਚ ਉਹਨਾਂ ਨੇ ਇਹ ਗੱਲ ਲਿਖੀ ਆ, ਕੁਝ Video ਕਲਿੱਪ ਉਹਨਾਂ ਨੇ ਉਹਨੂੰ ਦਿਖਾਏ ਨੇ ਅ੍ਰੰਮਿਤਪਾਲ ਨੂੰ, ਜਿਵੇਂ ਦੈਨਿਕ ਸਵੇਰਾ ਵਾਲੇ ਦੱਸ ਰਹੇ ਨੇ। ਤੇ ਉਹਦੇ ਵਿੱਚ ਚਿੱਠੀ 'ਚ ਉਹਨਾਂ ਨੇ ਇਹ ਗੱਲ ਲਿਖੀ ਆ ਵੀ 23 ਅਪ੍ਰੈਲ ਤੋਂ ਲੈ ਕੇ 3 ਹਫ਼ਤਿਆਂ ਦਾ ਟਾਈਮ ਅ੍ਰੰਮਿਤਪਾਲ ਕੋਲ ਹੈਗਾ ਵੀ ਭਾਈ ਉਹ ਆਪਣੀ ਇਹ ਜਿਹੜੀ NSA ਉੱਤੇ ਵਧੀ ਆ ਦੁਬਾਰ 'ਚ ਫੇਰ ਵੀ ਉਹ ਚੈਲੰਜ ਕਰ ਸਕਦਾ ਆਪਣੀ ਕੋਰਟ ਦੇ ਵਿੱਚ ਵੀ ਇਹ ਕਿਉਂ ਵਧੀ ਆ ਜਾਂ ਕੀ ਹਾਲਾਤ ਨੇ ਜਾਂ ਕਿਹੜੇ ਕਾਰਨਾਂ ਕਰਕੇ ਵਧੀ ਆ। ਹੁਣ ਜਿਹੜਾ ਇਹਦਾ ਅ੍ਰੰਮਿਤਪਾਲ ਦਾ ਵਕੀਲ ਬੈਂਸ ਆ, ਸਾਰੇ ਜਾਣਦੇ ਨੇ ਬਾਈ ਨੂੰ, ਤੇ ਉਹ ਜਿਹੜੇ ਦੋ ਫਿਰਦੇ ਨੇ ਝੋਲੀ ਚੱਕ, ਉਹ ਇਹਦੇ ਵਕੀਲ ਵਕੂਲ ਨਹੀਂ ਹੈਗੇ, ਉਹ ਤਾਂ ਊਈਂ ਸਿਰਫ ਆਪਣੇ ਜਿਵੇਂ ਕਹਿੰਦੇ ਵੀ ਝੂਠੀ ਏ ਉਹ ਆਪਣੇ ਚਮਕਾਉਣ ਨੂੰ ਫਿਰਦੇ ਨੇ ਵੀ ਅਸੀਂ ਇਹਦੇ ਵਕੀਲ ਆ, ਪਰ ਉਹ ਹੈ ਨਹੀਂ ਅਸਲ ਦੇ ਵਿੱਚ। ਵਕੀਲ ਇਹਦੇ ਕੋਈ ਹੋਰ ਨੇ, NSA ਦਾ ਕੇਸ ਜਿਹੜਾ ਤਾਂ ਕੋਈ ਹੋਰ ਲੜ ਰਹੇ ਨੇ, ਉਹ ਨਹੀਂ ਹੈਗੇ ਵਕੀਲ ਉਹ। ਤੇ ਉਹਨਾਂ ਦੀ ਵੀ ਪੁਸ਼ਟੀ ਇਹ ਗੱਲ ਦੀ ਕਰਤੀ ਵੀ ਭਾਈ ਅ੍ਰੰਮਿਤਪਾਲ ਦੀ ਜਿਹੜੀ ਮਤਲਬ NSA ਦੁਬਾਰ ਚ ਇਹਨਾਂ ਨੇ ਵਧਾਈ ਆ ਵੀ ਅਸੀਂ ਇਹਨੂੰ ਚੈਲੰਜ ਕਰਾਂਗੇ। ਹੁਣ ਸਵਾਲ ਇੱਥੇ ਹਾਸੋਹੀਣੀ ਗੱਲ ਇਹ ਆ ਵੀ ਇਹਨਾਂ ਨੂੰ 3 ਸਾਲ ਤਾਂ ਆ ਤੀਜਾ ਸਾਲ ਚੱਲ ਪਿਆ ਚੈਲੰਜ ਕਰਦਿਆਂ ਨੂੰ। ਪਹਿਲੀ ਵਾਰ ਜਦ ਅ੍ਰੰਮਿਤਪਾਲ ਤੇ NSA ਲੱਗੀ ਸੀ, ਇਹਨਾਂ ਨੇ ਉੱਥੇ ਅਦਾਲਤ ਦੇ ਵਿੱਚ ਸਬੂਤ ਰੱਖੇ ਵੀ ਭਾਈ ਦੱਸੋ ਕਿਹੜੀ ਗੱਲ ਪਿੱਛੇ NSA ਲਾਈ ਹੈ, ਤੇ ਜਿਹੜੀ ਆਪੋਜੀਸ਼ਨ ਵਾਲੇ ਸੀਗੀ ਉਹਨਾਂ ਨੇ ਉਹ ਸਬੂਤ ਕੀਤੇ ਕਲੀਅਰ ਵੀ ਭਾਈ ਇਹਦੇ ਪਿੱਛੇ NSA ਲੱਗੀ ਹੈ, ਇਹਨਾਂ ਤੋਂ ਉੱਥੇ ਕੋਈ ਚੈਲੰਜ ਨਹੀਂ ਹੋਈ। ਦੂਜਾ ਸਾਲ ਆ ਗਿਆ, ਦੂਜੇ ਸਾਲ ਚ ਉਹਨਾਂ ਨੇ ਫਿਰ ਵਧਾਈ ਇਹਦੀ 12 ਮਹੀਨੇ ਦੀ। ਫਿਰ ਇਹ ਲੋਕ ਕਹਿਣ ਲੱਗ ਗਏ ਜੀ ਇਹਨੇ NSA ਕਾਹਤੇ ਵਧਾਤੀ ਜੀ, ਸਰਕਾਰ ਨੇ ਜੀ ਆਹ ਕੁਛ ਕਰਤਾ, ਧੱਕੇ ਨਾਲ ਧੱਕਾ ਕਰਦੀ ਹੈ ਸਰਕਾਰ ਜੀ, ਉਹ ਕਰਦੀ ਹੈ। ਉਹਦੇ ਵਿੱਚ ਵੀ ਇਹ ਨਾਕਾਮਯਾਬ ਰਹੇ, ਇਹਨਾਂ ਨੇ 12 ਮਹੀਨੇ ਉਹ ਲਏ। ਆਹ ਤੀਜੀ ਵਾਰ ਇਹਨਾਂ ਨੇ ਫੇਰ NSA ਵਧਾਤੀ ਤੇ ਇਹਦੇ ਵਿੱਚ ਇਹਦੇ ਵਕੀਲ ਕਹਿੰਦੇ ਨੇ ਜੀ ਅਸੀਂ ਆਹ 3 ਹਫ਼ਤਿਆਂ ਦੇ ਵਿੱਚ ਵਿੱਚ ਜ਼ਰੂਰ ਇਹਨੂੰ ਚੈਲੰਜ ਕਰਾਂਗੇ, ਇਹ ਵੀ ਨਿਕਲ ਜਾਣੇ 3 ਹਫ਼ਤੇ, ਦੇਖ ਲਿਓ।
ਹੁਣ ਜਿਹੜਾ ਉਹ ਚਿੱਠੀ ਲੈ ਕੇ ਗਿਆ ਸੀ, ਪੁਲਿਸ ਵਾਲੇ ਜਿਹੜੇ ਚਿੱਠੀ ਲੈ ਕੇ ਗਏ ਸੀਗੇ, ਉਹਨਾਂ ਨੇ ਸਪੈਸ਼ਲ ਇਹ ਗੱਲ ਦੀ ਪੁਸ਼ਟੀ ਕੀਤੀ ਆ। ਦੈਨਿਕ ਸਵੇਰਾ ਵਾਲੇ ਨਾਲ ਚਲਾ ਵੀ ਰਹੇ ਨੇ। ਥੱਲੇ ਵਾਲੇ ਪਾਸੇ ਡਿਬਰੂਗੜ੍ਹ ਸੈਂਟਰਲ ਜੇਲ੍ਹ ਦੀ ਮੋਹਰ ਲੱਗੀ ਹੋਈ ਆ ਤੇ ਥੱਲੇ ਵਾਲੀ ਸਾਈਡ ਤੇ ਅ੍ਰੰਮਿਤਪਾਲ ਦੇ ਹੋਏ ਹੋਏ ਨੇ ਸਾਈਨ। ਉਹਨਾਂ ਨੇ ਗੱਲ ਕਹੀ ਆ ਵੀ ਕਹਿੰਦੇ ਅ੍ਰੰਮਿਤਪਾਲ ਦੇ ਕੋਲ ਬੈਠ ਕੇ ਚੰਗੀ ਤਰ੍ਹਾਂ ਉਹਨੂੰ ਪੜ੍ਹਾ ਕੇ ਉਹ ਤੋਂ ਸਾਈਨ ਇਹ ਕਰਾਏ ਨੇ ਵੀ ਸਾਈਨ ਕਰ ਇੱਥੇ ਵੀ ਇਹ ਚੀਜ਼ਾਂ ਤੇ ਕੀਤੀਆਂ ਨੇ ਤੇ ਉਹਨੇ ਕੀਤੀਆਂ ਨੇ। ਉਹ ਅਸੈਪਟ ਕਰ ਗਿਆ ਉਹ ਚੀਜ਼ਾਂ। ਹੁਣ ਆ ਜਾਈਏ ਆਪਾਂ ਗੱਲ ਮੇਨ ਮੁੜ ਕੇ ਵੀ ਕਈ ਬੰਦੇ ਕਹਿੰਦੇ ਨੇ ਵੀ ਜੇ ਉਹ ਏਜੰਸੀਆਂ ਦਾ ਬੰਦਾ ਜਾਂ ਸਰਕਾਰਾਂ ਦਾ ਬੰਦਾ ਵੀ ਉਹ ਜੇਲ੍ਹ 'ਚ ਕਾਹਤੇ ਬੰਦ ਆ, ਜੇਲ੍ਹ ਸਰਕਾਰੀ ਬੰਦੇ ਤਾਂ ਜੇਲ੍ਹ 'ਚ ਰਹਿੰਦੇ ਨਹੀਂ ਹੁੰਦੇ। ਹੁਣ ਇਹ 'ਚ ਕੋਈ ਦੋ ਰਾਏ ਨਹੀਂ ਹੈਗੇ। ਜਗਬਾਣੀ ਤੇ ਨਾ ਇੱਕ ਇਹਦਾ Interview ਹੋਇਆ ਸੀਗਾ, ਉਹ ਜਦ ਅਸੀਂ ਚਾੜ੍ਹਦੇ Interview ਨਾ, ਉਹ ਕਾਪੀਰਾਈਟ ਮਾਰ ਦਿੰਦੇ ਨੇ। ਮੈਂ ਇੱਕ ਵਾਰ ਚਾੜ੍ਹਿਆ ਵੀ ਸੀਗਾ ਤੇ ਉਸੇ ਟਾਈਮ ਉਹਨਾਂ ਨੇ ਕਾਪੀਰਾਈਟ ਮਾਰਤਾ ਉਹਦੇ ਉੱਤੇ। ਤੇ ਉਹ ਜਿਹੜਾ Interview YouTube ਦੇ ਉੱਤੇ ਪਿਆ, ਲਿੰਕ ਦੇਖ ਲਓ ਜਗਬਾਣੀ ਦੇ ਉੱਤੇ, ਜਿਹੜਾ ਮੁੰਡਾ ਸਰਦਾਰ ਉਹ ਪੱਗ ਬੰਨ੍ਹ ਕੇ Interview ਤਾਂ ਕਰਦਾ, ਜਿੱਥੇ ਇਹ ਇੱਕ ਮੰਜੇ ਦੇ ਉੱਤੇ ਬੈਠਾ ਅ੍ਰੰਮਿਤਪਾਲ, ਉਹਦੇ ਵਿੱਚ ਇਹ ਡਾਇਰੈਕਟਲੀ ਕਹਿ ਰਿਹਾ। ਚਲੋ ਸਾਨੂੰ ਇਹ ਗੱਲਾਂ ਦਾ ਸ਼ੁਰੂਆਤ ਦੇ ਵਿੱਚ ਜਿੱਦਣ ਇਹ ਉੱਥੇ ਏਅਰਪੋਰਟ ਤੇ ਆ ਕੇ ਉਤਰਿਆ ਸੀ ਜਾਂ ਏਅਰਪੋਰਟ ਤੇ ਇਹਨਾਂ ਦੀ ਗੱਲਾਂ ਚੱਲਦੀਆਂ ਸੀਗੀਆਂ, ਉੱਥੇ ਵੀ ਇਹਨੇ ਉਹ Interview ਦੇ ਵਿੱਚ ਇਹ ਚੀਜ਼ ਕਨਫਰਮ ਕੀਤੀ ਆ ਵੀ ਭਾਈ ਜਿੱਦਣ ਮੈਂ ਏਅਰਪੋਰਟ ਤੇ ਆ ਕੇ ਉਤਰਿਆ ਸੀਗਾ ਵੀ ਉਦਣ ਉੱਥੇ ਏਜੰਸੀਆਂ ਵੀ ਪਹੁੰਚੀਆਂ ਹੋਈਆਂ ਸੀਗੀਆਂ। ਹੁਣ ਏਜੰਸੀਆਂ ਨੂੰ ਜਿਹੜੇ ਬੰਦੇ ਆਪਣੇ ਪੰਜਾਬ ਤੋਂ ਇਹਨੂੰ ਲੈਣ ਗਏ ਸੀਗੇ, ਨਹੀਂ ਜਾਣਦੇ ਹੋਣੇ ਵੀ ਏਜੰਸੀਆਂ ਵਾਲੇ ਬੰਦੇ ਕਿਹੜੇ ਨੇ, ਏਜੰਸੀਆਂ ਕੌਣ ਨੇ, ਜਾਂ ਜੇ ਏਜੰਸੀ ਨੂੰ ਜਾਣਦੇ ਹੁੰਦੇ ਤਾਂ ਉਹਨਾਂ ਦੇ ਵੀ ਬਿਆਨ ਬਾਹਰ ਆਉਂਦੇ ਵੀ ਭਾਈ ਉੱਥੇ ਏਜੰਸੀਆਂ ਵੀ ਸੀਗੀਆਂ। ਇਹਨੂੰ ਅ੍ਰੰਮਿਤਪਾਲ ਨੂੰ ਪਤਾ ਸੀ, ਇਹ ਅ੍ਰੰਮਿਤਪਾਲ ਦੇ ਦਿੱਤੇ ਹੋਏ ਬਿਆਨ ਨੇ, ਮੈਂ ਆਪਣੇ ਕੋਲੋਂ ਨਹੀਂ ਲਾ ਰਿਹਾ। ਜਗਬਾਣੀ ਦੇ ਉੱਤੇ ਹਲੇ ਵੀ ਇਹਦਾ Interview ਪਿਆ ਉਹ, ਜਿੱਥੇ ਮੰਜੇ ਦੇ ਉੱਤੇ ਬਹਿੰਦਾ, ਇੱਕ ਵਾਰ ਫੇਰ ਸੁਣ ਲਓ, ਮੰਜੇ ਦੇ ਉੱਤੇ ਬੈਠਾ Interview ਦੇ ਰਿਹਾ, ਉਹਦੇ ਵਿੱਚ ਸਾਰਾ ਕੁਝ ਕਹਿ ਰਿਹਾ ਹੈ। ਫੇਰ ਇਹ ਕਹਿੰਦਾ ਵੀ ਇੱਥੇ ਮੇਰੇ ਕੋਲ ਏਜੰਸੀਆਂ ਵਾਲੇ ਚਾਹ ਪੀਣ ਵੀ ਆਉਂਦੇ ਨੇ। ਹੁਣ ਏਜੰਸੀ ਵਾਲੇ ਕੌਣ ਨੇ? ਹੁਣ ਕਈ ਬੰਦੇ ਸਾਨੂੰ ਪੁੱਛ ਦਿੰਦੇ ਵੀ ਆਹ ਦੋ ਤਿੰਨ ਭੇਡਾਂ ਲੱਗੀਆਂ ਹੋਈਆਂ ਸੀਗੀਆਂ ਪਿਛਲੇ ਹਫ਼ਤੇ, ਕਹਿਣ ਲੱਗੀਆਂ ਜੀ ਜੇ ਏਜੰਸੀਆਂ ਦੱਸੋ ਕਿਹੜੀਆਂ ਏਜੰਸੀਆਂ ਦਾ। ਇਹ ਏਜੰਸੀ ਦਾ ਜਿਹੜਾ ਬੰਦਾ ਇਹ ਹੁਣ ਅਸੀਂ ਥੋੜ੍ਹਾ ਡਿਕਲੇਅਰ ਕਰ ਸਕਦੇ ਹਾਂ ਵੀ ਇਹ ਕਿਹੜੀ ਏਜੰਸੀ ਨਾਲ ਅਟੈਚ ਆ, ਇਹ ਤਾਂ ਆਪਣਾ ਆਪ ਦੱਸੇ ਨਾ ਇਹ। ਫੇਰ ਇਹਦੇ ਜਿਹੜੇ ਤਾਲੁਕਾਤ ਨੇ, ਜਿਵੇਂ ਰਾਜਦੇਵ ਖਾਲਸਾ, ਉਹਦੇ ਨਾਲ ਵੀ ਜੁੜਦੇ ਨੇ। ਤਕਰੀਬਨ ਸਾਰਿਆਂ ਨੂੰ ਪਤਾ ਵੀ ਭਾਈ ਉਹੀ ਪਹਿਲਾ ਬੰਦਾ ਸੀ ਜਿਹਨੇ ਆ ਕੇ ਵੋਟਾਂ ਦਾ ਐਲਾਨ ਬਾਹਰ ਦੇ ਕੀਤਾ ਤੇ ਇਹਦੇ ਘਰਦਿਆਂ ਨੇ ਉਹਨੂੰ ਮਤਲਬ ਰਿਜੈਕਟ ਕਰਤਾ ਸੀਗਾ। ਹਾਲਾਂਕਿ ਮੰਨ ਲਓ ਵੀ ਜੇ ਆਪਣਾ ਕੋਈ ਕੌਮੀ ਬੰਦਾ ਜੇਲ੍ਹ ਦੇ, ਹੁਣ ਜਿੱਥੇ ਜਗਤਾਰ ਸਿੰਘ ਹਵਾਰਾ, ਉਹਨੂੰ ਅੱਜ ਤੱਕ ਕੋਈ ਓਪਰਾ ਵਕੀਲ ਆ ਕੇ ਮਿਲਣ ਨਹੀਂ ਗਿਆ ਹੈਗਾ। ਜਿਹੜੇ ਵਕੀਲ ਨੂੰ ਮਿਲਣ ਜਾਂਦੇ ਨੇ ਕਿਸੇ ਜਨਤਕ ਨਹੀਂ ਹੁੰਦੇ ਹੈਗੇ ਵੀ ਕਿਹੜਾ ਵਕੀਲ ਨੂੰ ਮਿਲਣ ਜਾਂਦਾ। ਅੱਜ ਤੱਕ ਕਦੇ ਖਬਰ ਉਹਦੀ ਬਾਹਰ ਆਈ ਆ ਵੀ ਹਾਂ ਕਿਸੇ ਵਕੀਲ ਨੇ ਆ ਕੇ ਕਹਿਤਾ ਬਾਹਰ ਜੀ ਆ ਕੁਛ ਕਰਤਾ? ਨਾ। ਇਹਨੂੰ ਉਹ ਟੌਪਿਕ ਦੇ ਵਿੱਚ ਖੜਾਇਆ ਗਿਆ ਤੇ ਫਿਰ ਜਿਤਾਇਆ ਗਿਆ। ਇਹ ਸਾਰੀਆਂ ਗੱਲਾਂ A to Z ਤੱਕ ਮੂਹਰੇ ਪਈਆਂ। ਹੁਣ ਸਵਾਲ ਜਿਹੜਾ ਮੇਨ ਵਿੱਚੋਂ ਉੱਠਦਾ, ਇਹ ਕਹਿੰਦੇ ਨੇ ਜੀ ਅ੍ਰੰਮਿਤਪਾਲ ਏਜੰਸੀਆਂ ਦਾ ਬੰਦਾ ਕਿਵੇਂ ਹੋਇਆ ਜੋ ਜੇਲ੍ਹ ਦੇ ਵਿੱਚ ਆ? ਹੁਣ NSA ਆ, ਜਿਹੜੀ NSA ਆ ਨਾ, NSA ਦੇ ਵਿੱਚ ਆਪਾਂ ਨੂੰ ਪਤਾ ਵੀ ਇੱਕ ਤਾਂ ਉੱਪਰ 'ਚ ਉਹ ਬਣ ਗਿਆ ਮੈਂਬਰ ਆਫ ਪਾਰਲੀਮੈਂਟ, ਖਡੂਰ ਸਾਹਿਬ ਤੋਂ ਜਿੱਤ ਗਏ। ਇੱਕ ਉਹਨੂੰ ਉਹ ਜਿਹੜੀ ਸਹੂਲਤ ਉਹਨੂੰ ਮਿਲਣੀ ਹੈ ਜੇਲ੍ਹ ਦੇ ਵਿੱਚ, ਕਿਉਂਕਿ ਜਿਹੜੇ ਆਮ ਜੇਲਰ, ਮਤਲਬ ਜਿਹੜੇ ਜੇਲ੍ਹ ਕੱਟਦੇ ਹੁੰਦੇ ਨੇ ਉਹਨਾਂ ਦੀ ਹੋਰ ਹੁੰਦੀ ਆ ਸਿਸਟਮ, ਜਿਹੜੇ ਮੰਤਰੀ, ਮੈਜਿਸਟਰੇਟ ਜਾਂ ਕੁਝ ਵੀ ਲਾ ਲਓ, ਉਹਨਾਂ ਦੀ ਜੇਲ੍ਹ ਕੁਛ ਹੋਰ ਟਾਈਪ ਤੇ ਹੁੰਦੀ ਆ। ਉਹ ਤਕਰੀਬਨ ਲੋਕਾਂ ਨੂੰ ਆਪਾਂ ਨੂੰ ਸਾਰਿਆਂ ਨੂੰ ਪਤਾ ਆ।
ਹੁਣ ਇੱਕ ਤਾਂ ਹੋ ਗਈ ਸਹੂਲਤ ਉਹਨੂੰ ਐਮਪੀ ਦੀ, ਦੂਜੀ ਸਹੂਲਤ ਉਹਨੂੰ ਹੋ ਗਈ ਵੀ ਭਾਈ ਜਿਹੜੇ ਇਹ ਬੰਦੇ ਨੇ ਜਿਹੜੇ ਕਹਿੰਦੇ ਨੇ ਜੀ ਸਰਕਾਰੀ ਆ ਜੀ ਇਹ ਜੀ ਆਹ ਜੀ ਉਹ, ਜੇ ਉਹ ਸਰਕਾਰੀ ਨਾ ਹੁੰਦਾ ਤਾਂ ਅੱਜ ਦੇ ਟਾਈਮ ਦੇ ਵਿੱਚ ਉਹਦੀ NSA ਤੋੜ ਕੇ ਨਾ ਉਹਨੂੰ ਪੰਜਾਬ ਸਟੇਟ ਦੀ ਪੰਜਾਬ ਗਵਰਨਮੈਂਟ ਦੇ ਹਵਾਲੇ ਕਰਕੇ, ਕਿਉਂਕਿ ਪੰਜਾਬ ਗਵਰਨਮੈਂਟ 5 ਸਾਲ ਹੁੰਦੀ ਹੈ, 5 ਸਾਲ ਰਹਿੰਦੀ ਹੈ, 5 ਸਾਲ ਹੁਣ ਗਾਹਾਂ ਵਾਲੇ ਪਤਾ ਨਹੀਂ ਕਿਹਨੇ ਆਉਣਾ ਜਾਂ ਕਿਹਨੇ ਨਹੀਂ ਆਉਣਾ ਹੈਗਾ। ਪਰ ਜੋ ਪੁਲਿਸ ਵਾਲਿਆਂ ਨਾਲ ਹੋਈ ਆ, ਜਿਹੜੇ ਪੁਲਿਸ ਡਿਪਾਰਟਮੈਂਟ ਨਾਲ ਹੋਈ ਆ, ਉਹ ਤਾਂ ਹਮੇਸ਼ਾ ਹੀ ਰਹਿੰਦੇ ਨੇ, ਉਹਨਾਂ ਦੀ ਨੌਕਰੀਆਂ ਲੰਬੀਆਂ ਚੱਲਣੀਆਂ ਨੇ। ਇਹ ਸਰਕਾਰੀ ਗੇਮਾਂ ਨਹੀਂ ਹੈਗੀਆਂ ਜੇ ਆਪਾਂ ਦੇਖੀ ਜਾਈਏ ਵੀ ਭਾਈ ਉਹ ਤੇ 5 ਸਾਲ ਦੀ ਫੇਰ ਮਤਲਬ ਕਿ ਵੀ 1 ਸਾਲ ਦੀ ਫੇਰ ਵੱਧ ਗਈ ਜੀ। ਇਹ ਚ ਆਪਾਂ ਇਹ ਕਹਿ ਸਕਦੇ ਵੀ ਜਿਹੜੀ ਅਜਨਾਲੇ ਵਾਲੀ FIR 39 number ਆ ਨਾ, ਉਹਦੇ ਵਿੱਚ ਜਿਵੇਂ ਉਹਦਾ ਨਾਂ ਬੋਲਦਾ, ਜਿਵੇਂ ਉਹ ਭੀੜ ਨੂੰ ਭੜਕਾ ਕੇ ਲੈ ਕੇ ਆਇਆ ਸੀਗਾ ਜਾਂ ਉੱਥੇ ਲੋਕ ਉੱਥੇ ਪਹੁੰਚੇ ਨੇ ਵੀ ਉਹ ਲੋਕਾਂ ਨੇ ਪੁਲਿਸ ਵਾਲਿਆਂ ਦੇ ਉੱਤੇ ਸੱਟਾਂ ਮਾਰੀਆਂ ਜਾਂ ਮਤਲਬ ਪੁਲਿਸ ਵਾਲਿਆਂ ਨੂੰ ਜ਼ਖਮੀ ਕੀਤਾ, ਉਹ ਬੇਸ ਦੇ ਉੱਤੇ ਇਹਨੂੰ ਕਿਤੇ ਨਾ ਕਿਤੇ ਜਿਹੜੀ ਗਵਰਨਮੈਂਟ ਆ ਨਾ, ਜੋ ਸੈਂਟਰ ਗਵਰਨਮੈਂਟ ਆ, ਇਹਨੂੰ ਕਿਤੇ ਕਿਤੇ ਸਹੂਲਤਾਂ ਦੇ ਰਹੀ ਆ। ਇੱਕ ਮੈਂ Video ਪਾਈ ਸੀਗੀ ਇਹਨਾਂ ਦੇ ਅਖਬਾਰਾਂ ਵਾਲੇ ਦੇ, ਅੱਜ ਤੱਕ ਇਹਨਾਂ ਨੇ ਕਿਸੇ ਵਕੀਲਾਂ ਨੇ ਨਾ ਜਿਹੜੀਆਂ ਖਬਰਾਂ ਆਉਂਦੀਆਂ ਨੇ ਜਾਂ ਮੰਨ ਲਓ ਵੀ ਕੋਈ ਵੀ ਚੈਨਲ ਵਾਲਾ ਜਾਂ ਕੋਈ ਵੀ ਪੱਤਰਕਾਰ ਆ ਕੇ ਬੋਲ ਦਿੰਦੇ ਨੇ, ਕਦੇ ਵੀ ਉਹ ਤੇ ਡੈਫਾਮੇਸ਼ਨ ਦਾ ਕੇਸ ਨਹੀਂ ਪਾਇਆ ਵੀ ਤੂੰ ਝੂਠ ਪ੍ਰਚਾਰ ਕਰ ਰਿਹਾ, ਤੂੰ ਅ੍ਰੰਮਿਤਪਾਲ ਨੂੰ ਭੰਡ ਰਿਹਾ ਨਾ। ਇੱਕ ਵੀ ਲਿਆ ਕੇ ਦੱਸ ਦੇਣ, ਜਨਤਾ ਦੇ ਵਿੱਚ ਰੱਖ ਦੇਣ ਵੀ ਹਾਂ। ਇੱਕ ਵਾਰ ਮੈਂ ਇੱਕ ਅਖਬਾਰ ਦੀ ਖਬਰ ਆਪਣੇ ਉਹਦੀ ਇੱਕ ਚੈਨਲ ਦੀ ਪਾਈ ਸੀ ਵੀ ਬੀਜੇਪੀ ਨੇ ਅ੍ਰੰਮਿਤਪਾਲ ਨੂੰ ਖਡੂਰ ਸਾਹਿਬ ਦੇ ਵਿੱਚ ਨਾ ਇੱਕ ਪੋਸਟ ਦਿੱਤੀ ਆ। ਇਹ ਬੀਜੇਪੀ ਵਾਲਿਆਂ ਦੇ ਬੰਦੇ ਬੋਲ ਰਹੇ ਨੇ, ਇਹ ਅਖਬਾਰਾਂ ਵਾਲੇ ਆਪਣੇ ਕਹਿ ਰਹੇ ਨੇ, ਉਹ ਕਿਉਂ ਦੇ ਰਹੀ ਹੈ ਇਹਨੂੰ ਸਹੂਲਤਾਂ ਬੀਜੇਪੀ, ਕਿਹੜੀ ਗੱਲ ਪਿੱਛੇ ਦੇ ਰਹੀ ਆ? ਹੁਣ ਜਿਹੜੀ ਮੇਨ ਅਸਲ ਮੇਨ ਟੌਪਿਕ ਤੇ ਗੱਲ ਆਪਾਂ ਆਉਣੇ ਆ, ਇਹ ਕਹਿੰਦੇ ਨੇ ਜੀ ਅ੍ਰੰਮਿਤਪਾਲ ਸਰਕਾਰੀ ਕਿਵੇਂ ਆ? ਹੁਣ ਅ੍ਰੰਮਿਤਪਾਲ ਸਰਕਾਰੀ ਬਿਲਕੁਲ ਸਿੱਧਾ ਇੱਥੋਂ ਸ਼ੋਅ ਹੁੰਦਾ। ਹੁਣ ਜਿੰਨੇ ਵੀ ਡਿਬਰੂਗੜ੍ਹ ਤੋਂ ਆਏ ਨੇ, ਮੈਨੂੰ ਇੱਕ ਵੀ ਦਿਖਾ ਦਿਓ ਸਣੇ ਮੰਤਰੀ ਜਿਹੜਾ ਬਾਜੇਕੇ ਵਾਲਾ, ਪਹਿਲਾਂ ਉਹਦੇ ਹਾਲਾਤ ਕਿਹੋ ਜਿਹੇ ਸੀਗੇ, ਕਿਵੇਂ ਉਹਦੀ ਸ਼ਕਲ ਸੀਗੀ ਜਾਂ ਕੀ ਗੱਲ ਸੀਗੀ ਬਾਤ, ਤੁਹਾਨੂੰ ਲੱਗਦਾ ਕਿਸੇ ਐਂਗਲ ਦੇ ਵਿੱਚ ਇਹਨਾਂ ਬੰਦਿਆਂ ਨੇ ਜੇਲ੍ਹ ਕੱਟੀ ਹੋਊਗੀ? ਪਿੱਪਲਪ੍ਰੀਤ ਨੂੰ ਫੜ ਲਿਓ, ਆ ਦੂਜੇ ਜਿਹੜੇ ਬਾਕੀ ਆਏ ਨੇ ਪੰਜ ਸੱਤ, ਉਹਨਾਂ ਨੂੰ ਦੇਖ ਲਿਓ, ਉਹਨਾਂ ਦੀ ਮੂੰਹ ਤੇ ਦੇਖੋ ਰੌਣਕਾਂ, ਉਹਨਾਂ ਦੀ ਸਿਹਤਾਂ ਦੇਖੋ ਕਿਵੇਂ ਬਣੀਆਂ ਹੋਈਆਂ ਨੇ। ਜਿਹੜੇ ਬੰਦਿਆਂ ਨੇ ਕੱਟੀਆਂ ਹੋਈਆਂ ਨੇ ਜੇਲ੍ਹਾਂ ਨਾ, ਜਿਨ੍ਹਾਂ ਨੇ ਅਸਲ ਜੇਲ੍ਹ ਕੱਟੀ ਹੈ, ਕਦੇ ਉਹਨੂੰ ਜਾ ਕੇ ਮਿਲ ਕੇ ਦੇਖ ਲਿਓ, ਤੁਹਾਨੂੰ ਪਤਾ ਲੱਗ ਜਾਣਾ ਵੀ ਇਹਦਾ ਕੀ ਹਿਸਾਬ ਕਿਤਾਬ ਆ। ਫੇਰ ਇਹਨਾਂ ਦੇ ਬੰਦੇ ਹੀ ਆ ਕੇ ਕਹਿੰਦੇ ਨੇ ਜੀ ਉੱਥੇ ਉਹਨੂੰ ਸਹੂਲਤਾਂ ਮਿਲ ਦਿੱਤੀਆਂ ਹੋਈਆਂ ਨੇ, ਉਹਦੇ ਕੋਲ ਕਮਰਾ ਸਪੈਸ਼ਲ ਆ ਜੀ, ਉਹਦੇ ਕੋਲ ਇੰਟਰਨੈਟ ਦੀ ਸੁਵਿਧਾ ਪੂਰੀ ਆ, ਉਹਦੇ ਕੋਲ ਜੀ ਸਾਰਾ ਕੁਝ। ਹੁਣ ਜਿਹੜੇ ਪੁਲਿਸ ਵਾਲੇ ਕਹਿ ਰਹੇ ਨੇ, ਹੁਣ ਵੀ ਪੁਲਿਸ ਵਾਲੇ ਆਪਣੇ ਮੂੰਹ ਨਾਲ ਆਪ ਦੱਸ ਰਹੇ ਨੇ ਵੀ ਭਾਈ ਇਹ ਚੀਜ਼ਾਂ ਉਹਨੂੰ ਮਿਲੀਆਂ ਹੋਈਆਂ ਨੇ। ਹੁਣ ਸਰਕਾਰੀ ਦਾ ਮਤਲਬ ਕੀ ਆ? ਹੋ ਸਕਦਾ ਵੀ ਹੁਣ ਜਿਵੇਂ ਉਹਦੀ ਘਰ ਵਾਲੀ ਦਾ ਆ 2-3 ਦਿਨ ਪਹਿਲਾਂ ਇੱਕ ਬੰਦੇ ਨੇ, ਅਖਬਾਰ ਵਾਲਿਆਂ ਨੇ ਕੱਢੀ ਸੀ ਗੱਲ ਇਹ ਜੀ, ਕਹਿੰਦੇ ਜੀ ਇਹ ਸਿਰਫ ਉਹਦੀ ਵਾਈਫ ਵੱਲੋਂ ਚੀਜ਼ ਲੱਗੀ ਗਈ ਆ, ਐਫੀਡੇਵਿਟ ਲੱਗੀ ਵੀ ਮੇਰੇ ਘਰ ਵਾਲੇ ਨੂੰ ਆਪਣੇ ਪੰਜਾਬ ਦੀ ਜੇਲ੍ਹਾਂ ਦੇ ਵਿੱਚ ਖਤਰਾ, ਇਸ ਕਰਕੇ ਤੇ ਇਹਨੂੰ ਇੱਥੇ ਹੀ ਰੱਖਿਆ ਜਾਵੇ ਡਿਬਰੂਗੜ੍ਹ। ਇਹ ਸਭ ਤੋਂ ਵੱਡਾ ਕਾਰਨ ਇਹਦਾ ਇਹ ਵੀ ਬਣਦਾ ਵੀ ਪੂਰੇ ਹੁਣ ਤੱਕ ਤੁਸੀਂ ਦੇਖਿਆ ਹੋਣਾ ਇਹਨਾਂ ਦੀ ਪਾਰਟੀ ਅਨਾਉਂਸ ਹੋਈ, ਇਹਨਾਂ ਦੀ ਅ੍ਰੰਮਿਤਪਾਲ ਵੋਟਾਂ 'ਚ ਖੜੇ ਆ, ਕਦੇ ਵੀ ਇਹਦੀ ਵਾਈਫ ਦਾ ਤੇ ਕਦੇ ਵੀ ਇਹ ਮਤਲਬ ਜਾਣੀ ਕਿ ਵੀ ਉਹਦਾ ਮੂਹਰੇ ਆ ਕੇ ਕੋਈ ਬਿਆਨ ਨਹੀਂ ਹੈ ਕਿਸੇ ਪਾਸੇ ਵੀ, ਨਾ ਇੱਥੋਂ ਤੱਕ ਉਹ ਪਾਰਟੀ ਦੇ ਵਿੱਚ ਦਿਖੀ ਆ ਵੀ ਭਾਈ ਪਾਰਟੀ ਦੇ ਵਿੱਚ ਉਹ ਕਿਤੇ ਜਿੱਥੇ ਇਹਨਾਂ ਨੇ ਆਪਣੀ ਪਾਰਟੀ ਅਨਾਉਂਸ ਕੀਤੀ ਆ, ਹਾਲਾਂਕਿ ਹੱਕ ਬਣਦਾ ਸੀ ਉੱਥੇ ਉਹਦਾ ਨਾਲ ਆਉਣ ਦਾ ਵੀ ਅ੍ਰੰਮਿਤਪਾਲ ਮਿਸ ਆ ਤਾਂ ਉਹਦੀ ਡਿਬੇਟ ਵੀ ਉੱਥੇ ਜਾਂ ਕੁਝ ਵੀ ਨਹੀਂ ਗੱਲ, ਕਦੇ ਉਹਦਾ Interview ਨਹੀਂ ਆਊਗਾ। ਇਹਦਾ ਕਾਰਨ ਪਤਾ ਕੀ ਬਣਦਾ? ਕੱਲੀ ਹੀ ਅੱਜ ਉਹ ਡਿਬਰੂਗੜ੍ਹ ਉੱਥੇ ਰਹਿ ਰਹੀ ਆ। ਇਹ ਲੋਕ ਜਿਹੜੇ ਨਾ, ਹੁਣ ਦੱਸੋ ਤੁਸੀਂ ਮੈਨੂੰ ਕਿੰਨੇ ਪਰਸੈਂਟ ਪੂਰਾ ਪਰਿਵਾਰ, ਉਹਦਾ ਸਹੁਰਾ ਪਰਿਵਾਰ ਆਪਣੇ ਜੱਲੂਪੁਰ ਰਹਿ ਰਿਹਾ ਹੋਵੇ, ਕੁੜੀ ਉਹ ਜਿਹੜੀ ਕੱਲੀ ਆ ਉਹ ਉੱਥੇ ਰਹਿ ਰਹੀ ਆ, ਉਹਦਾ ਕਾਰਨ ਕੀ ਬਣਦਾ?
ਸੋ ਕਿਤੇ ਨਾ ਕਿਤੇ ਆ ਪਿਛਲੇ ਦਿਨਾਂ 'ਚ ਖਬਰ ਇੱਕ ਹੋਰ ਵੀ ਆਈ ਸੀ ਵੀ ਭਾਈ ਜੋ ਫੰਡਿੰਗ ਦੀ ਪ੍ਰੋਬਲਮ ਚੱਲ ਰਹੀ ਹੈ ਨਾ, ਫੰਡਿੰਗ ਮੂਹਰੇ ਆ ਰਹੀ ਆ, ਉਹਦੇ ਵਿੱਚ ਉਹਦਾ ਹੱਥ ਪੱਲੇ, ਜਾਣੀ ਕਿ ਜਿਹੜੇ ਇੱਕ ਧਾਰਮਿਕ ਬੰਦੇ, ਇੱਕ ਪੰਥਕ ਬੰਦੇ ਦਾ ਫੋਨ ਤੱਕ ਵਰਤਿਆ ਗਿਆ, ਉਹ ਵੀ ਇਹ ਦੈਨਿਕ ਸਵੇਰਾ ਵਾਲਿਆਂ ਨੇ ਕੱਢ ਕੇ ਮੂਹਰੇ ਰੱਖਿਆ ਸੀਗਾ। ਕੀ ਇਹਨਾਂ ਦੇ ਵਕੀਲ ਨੇ ਜਿਹੜੇ, ਹੁਣ ਸਵਾਲ ਇੱਥੇ ਇਹ ਆ ਗਿਆ ਵੀ ਤੁਸੀਂ ਕਹਿੰਦੇ ਹੋ ਜੀ ਇਹ ਹੁਣ ਭੇਡ ਵੀ ਕਹਿੰਦੀ ਹੈ ਜੀ ਇਹ ਸਰਕਾਰੀ ਨਹੀਂ ਜੀ, ਇਹ ਆ ਨਹੀਂ ਹੈਗਾ ਜੀ ਉਹ। ਅਸੀਂ ਤਾਂ ਕਹਿੰਦੇ ਆ ਵੀ ਭਾਈ ਉਹਨੂੰ ਪੰਜਾਬ ਲੈ ਕੇ ਆਓ। ਪੰਜਾਬ ਦੇ ਉੱਤੇ ਜਿਹੜੀ ਅਜਨਾਲਾ ਜਿਹੜਾ ਹੋਇਆ ਕੁਛ ਹੋਇਆ, ਇੱਕ ਤਾਂ ਅਜਨਾਲੇ ਵਾਲਾ ਜਿਹੜਾ ਮਤਲਬ ਜਾਣੀ ਕਿ ਵੀ ਉਹ ਪੁਲਿਸ ਵਾਲਿਆਂ ਦਾ ਦੋਖੀ ਆ ਉਹ, ਇੱਕ ਉਹ ਕੌਮ ਦਾ ਅਕਾਲ ਤਖਤ ਸਾਹਿਬ ਦਾ ਦੋਖੀ ਆ ਉਹ। ਉਹਦਾ ਮਤਲਬ ਪਤਾ ਕੀ ਆ ਅਸਲ ਅਕਾਲ ਤਖਤ ਸਾਹਿਬ ਦਾ? ਆਪਣੇ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ, ਇਹਨਾਂ ਨੇ ਇੱਕ ਹੁਕਮ ਜਾਰੀ ਕੀਤਾ ਸੀਗਾ ਵੀ ਗੁਰੂ ਗ੍ਰੰਥ ਸਾਹਿਬ ਜੀ ਕਿਤੇ ਵੀ ਝਗੜੇ ਵਾਲੀਆਂ ਕਿਤੇ ਵੀ ਜਗ੍ਹਾ ਦੇ ਉੱਤੇ ਨਹੀਂ ਲਿਜਾ ਸਕਦੇ। ਇਹਨਾਂ ਨੇ ਉਹ ਵੀ ਜਿਹੜੇ ਹੁਕਮ ਦੀ ਜਿਹੜੀ ਮਤਲਬ ਜਾਣੀ ਕਿ ਵੀ ਕੀਤੀ ਆ, ਇਹਨਾਂ ਨੇ ਉਲੰਘਣਾ ਕੀਤੀ ਆ, ਉਹਨਾਂ ਵੱਲੋਂ ਵੀ ਜਾਣੀ ਕਿ ਇਹ ਚੀਜ਼ ਮੂਹਰੇ ਲਿਖ ਕੇ ਆਉਣੀ ਆ। ਉਹ ਅੱਜ ਤੱਕ ਹਰਪ੍ਰੀਤ ਉਹਨਾਂ ਨੇ ਜਥੇਦਾਰ ਉਹਨਾਂ ਨੇ ਕਿਉਂ ਨਹੀਂ ਉਹ ਤੇ ਸਪਸ਼ਟੀਕਰਨ ਦਿੱਤਾ ਹੈਗਾ? ਉਹਦਾ ਕਾਰਨ ਇਹ ਬਣਦਾ, ਉਹਦੀ ਵੀ ਅਸੀਂ Video ਕੱਢ ਕੇ ਰੱਖੀਆਂ ਹੋਈਆਂ ਨੇ ਵੀ ਭਾਈ ਪਹਿਲਾਂ ਤੋਂ ਕਹਿੰਦਾ ਸੀ ਮੇਰੇ ਕੋਲ ਰਿਪੋਰਟ ਨਹੀਂ ਪਹੁੰਚੀ, ਜਦ ਮੇਰੇ ਕੋਲ ਰਿਪੋਰਟ ਪਹੁੰਚੀ ਫਿਰ ਉਹ ਜਿੱਦਣ ਦਾ ਆਹ ਦਾ ਕੇਸ ਕੂਸ ਜਾ ਹੋਇਆ ਜੀ, ਮੇਰੇ ਕੋਲ ਜਿੱਦਣ ਰਿਪੋਰਟ ਪਹੁੰਚੀ ਆ ਉਦਣ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਫਾਰਗ ਹੋ ਗਿਆ ਸੀਗਾ। ਹਾਲਾਂਕਿ ਉਹ ਵੀ ਝੂਠ ਆ ਉਹਦਾ। ਜਦ ਉਹਨੂੰ ਰਿਪੋਰਟ ਮਿਲੀ ਆ, ਉਹ ਜਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਗੱਦੀ ਦੇ ਉੱਤੇ ਬੈਠਾ ਸੀਗਾ ਉਹ। ਇਹ ਸਾਰੀਆਂ ਗੱਲਾਂ ਝੂਠ ਨੇ। ਫਿਰ ਆ ਜਾਓ ਉੱਥੇ, ਫਿਰ ਇਹ ਕਹਿੰਦੇ ਨੇ ਜੀ, ਫਿਰ ਮੈਂ ਮੁੜ ਕੇ ਉਹ ਨਾਲ ਦੀ ਨਾਲ ਗੱਲ ਮੈਂ ਐਡ ਕਰਦਾ ਜਾਂਦਾ, ਕਹਿੰਦਾ ਜੀ ਇਹ ਸਰਕਾਰੀ ਕਿਵੇਂ ਹੋ ਸਕਦਾ? ਹੁਣ ਰਾਜਦੇਵ ਖਾਲਸਾ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਰਾਜਦੇਵ ਖਾਲਸਾ ਕੌਣ ਸੀਗਾ। ਫਿਰ ਦਾਦੂਵਾਲ ਸਾਹਿਬ, ਹੁਣ ਇੱਕ ਪਾਸੇ ਇਹਨਾਂ ਦੇ ਬੰਦੇ ਹੀ ਜਿਵੇਂ ਚਮਕੌਰ ਧੁੰਨ ਹੋਇਆ ਜਾਂ ਮਤਲਬ ਵਰਿੰਦਰ ਹੋਇਆ ਜਾਂ ਰਜਿੰਦਰ ਹੋਇਆ, ਇਹ ਸਾਰੇ ਬੈਠ ਕੇ ਦਾਦੂਵਾਲ ਨੂੰ ਗਾਲਾਂ ਕੱਢਦੇ ਹੁੰਦੇ ਸੀਗੇ ਵੀ ਦਾਦੂਵਾਲ ਆਏ ਜੀ, ਦਾਦੂਵਾਲ ਉਹ ਜੀ, ਦਾਦੂਵਾਲ ਸਰਕਾਰੀ ਸੰਦ ਆ ਜੀ, ਦਾਦੂਵਾਲ ਏਜੰਸੀਆਂ ਦਾ ਬੰਦਾ। ਉਹੀ ਦਾਦੂਵਾਲ ਹਰਿਆਣੇ ਤੋਂ ਚੱਲ ਕੇ ਆ ਅ੍ਰੰਮਿਤਪਾਲ ਦੀ ਵੋਟਾਂ ਦੀ ਕੈਂਪਿੰਗ ਦੇ ਵਿੱਚ ਆ ਕੇ ਵੋਟਾਂ ਦੀ ਪ੍ਰਮੋਸ਼ਨ ਕਰ ਰਿਹਾ। ਦੱਸੋ ਜਦ ਇਹਨਾਂ ਦੇ ਬੰਦੇ ਕਿੱਥੇ ਸੀਗੇ ਉਹਨੂੰ ਪੁੱਛਣ ਲੱਗੇ ਵੀ ਹੁਣ ਤੂੰ ਕੌਣ ਆ, ਕਿੱਥੋਂ ਆਇਆ ਤੂੰ? ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਤਾਲੁਕਾਤ ਤਾਂ ਜੁੜਦਾ ਆ ਏਜੰਸੀਆਂ ਦਾ ਬੰਦਾ। ਹੁਣ ਕਿਸੇ ਬੰਦੇ ਨੇ ਇਹ ਤਾਂ ਦੇਖਿਆ ਨਹੀਂ ਹੈਗਾ ਵੀ ਜਾ ਕੇ ਡਿਬਰੂਗੜ੍ਹ ਉੱਥੇ 3000 2700 ਕਿਲੋਮੀਟਰ ਦੂਰ ਆ ਪੰਜਾਬ ਤੋਂ, ਕਿਹੜਾ ਬੰਦਾ ਕਹਿੰਦਾ ਵੀ ਉੱਥੇ ਬੰਦਾ ਜਾਂ ਉਹਦੇ ਕੋਲ ਪੱਥਰ ਤੜਾਉਂਦੇ ਹੋਣਗੇ ਜਾਂ ਉਹਦੇ ਕੋਲ ਚੱਕੀ ਪਿਸਾਉਂਦੇ ਹੋਣਗੇ, ਕੁਝ ਵੀ ਨਹੀਂ, ਉਹ ਤਾਂ ਸਵਾਦ ਲੈਂਦਾ ਉੱਥੇ ਜ਼ਿੰਦਗੀ ਦਾ ਪੂਰਾ ਉਹ। ਆ ਤੁਹਾਡੇ ਸਾਹਮਣੇ ਸਾਰੀਆਂ Video ਆ ਰਹੀਆਂ ਨੇ। ਆ ਜਿਹੜੇ ਆਏ ਨੇ, ਦੇਖ ਲਓ ਮੰਤਰੀ ਬਾਜੇਕੇ ਦਾ ਪਹਿਲਾਂ ਵਾਲਾ ਵਜਨ ਦੇਖ ਲਓ ਤੋਲ ਕੇ, ਹੁਣ ਵਾਲਾ ਦੇਖ ਲਿਓ। ਆ ਹੁਣ ਜੇਲ੍ਹ ਇੱਥੇ ਪੰਜਾਬ ਦੇ ਵਿੱਚ ਹੁਣ ਦੇਖ ਲਿਓ ਜਾ ਕੇ ਉਹਨੂੰ ਕੀ ਬਣਨਾ ਉਹਦਾ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਇਹ ਸਾਰਾ ਕੁਝ ਨਾ ਪ੍ਰੋਪਗੈਂਡਾ ਜਿਹੜਾ ਸਿਰਜਿਆ ਜਾ ਰਿਹਾ, ਇਹ ਸਾਰਾ ਹੀ 2027 ਪਿੱਛੇ ਸਿਰਜਿਆ ਜਾ ਰਿਹਾ। ਸਰਕਾਰ ਨੂੰ ਭੰਡ ਕੇ ਇਹਨਾਂ ਨੇ ਪਹਿਲਾਂ ਇਹਨਾਂ ਨੇ ਬੰਦੇ ਕਹਿੰਦੇ ਸੀ, ਇਹਨਾਂ ਨੇ ਵਕੀਲ ਜਿਹੜੇ ਸੀਗੇ, ਜਿਹੜੇ ਬਣੇ ਹੋਏ ਨੇ ਜਾਅਲੀ ਵਕੀਲਾਂ ਦੇ, ਅਸੀਂ ਜੀ ਐਮਪੀ ਬਣਾ ਕੇ, ਜਿੱਦਣ ਐਮਪੀ ਬਣ ਗਿਆ, ਇੱਥੋਂ ਤੱਕ ਵੀ ਇਹਨਾਂ ਨੇ ਬੀਬੀ ਖਾਲੜਾ ਕੋਲੋਂ ਵੀ ਬਿਆਨ ਦਵਾਤਾ ਸੀਗਾ, ਸਾਡੇ ਕੋਲ ਪਿਆ, ਵੀ ਅਸੀਂ ਐਮਪੀ ਬਣਾਉਂਦੀ ਸਾਰ 2-3 ਹਫ਼ਤਿਆਂ ਦੇ ਵਿੱਚ ਉਹ ਬਾਹਰ ਹੋਊਗਾ। ਇਹ ਬੀਬੀ ਖਾਲੜਾ ਵੱਲੋਂ ਬਿਆਨ ਦਿੱਤਾ ਹੋਇਆ। ਹੁਣ ਦੱਸੋ ਤੁਸੀਂ ਇਹ 2-3 ਹਫ਼ਤੇ ਨਿਕਲ ਕੇ ਖਡੂਰ ਸਾਹਿਬ ਵਾਲੇ ਲੋਕਾਂ ਦਾ ਕੀ ਬਣਿਆ ਹੋਊਗਾ ਜਿਹਨਾਂ ਨੇ ਐਮਪੀ ਬਣਾਇਆ ਹੋਊਗਾ?
ਇਹ ਸਾਰੇ ਸਵਾਲ ਨੇ ਇਹ ਲੋਕ। ਉਹ ਤੋਂ ਬਾਅਦ ਹੁਣ ਮੁੱਖ ਮੰਤਰੀ ਤੇ ਆ ਗਏ ਜੀ, ਮੁੱਖ ਮੰਤਰੀ ਬਣਾ ਕੇ ਬਾਹਰ ਕੱਢਣਾ ਸਾਡੇ ਵੱਲੋਂ, ਚਾਹੇ ਜਿਵੇਂ ਕਹਿੰਦੇ ਵੀ ਰਾਸ਼ਟਰਪਤੀ ਬਣਾ ਲਿਓ, ਪਰ ਲੋਕਾਂ ਮੂਹਰੇ ਝੂਠ ਨਾ ਬੋਲੋ, ਲੋਕਾਂ ਮੂਹਰੇ ਲੈ ਕੇ ਸੱਚ ਰੱਖੋ। ਆ ਜਿਹੜਾ ਦੈਨਿਕ ਸਵੇਰਾ ਤੇ ਇਸ ਟਾਈਮ ਚੱਲ ਰਹੀ ਆ ਖਬਰ, ਇਹਨੂੰ ਕਹੋ ਵੀ ਇਹ ਗੱਲ ਝੂਠ ਹੋ ਰਹੀ ਆ ਜਾਂ ਗੱਲ ਇਹ ਝੂਠੀ ਕੀਤੀ ਜਾ ਰਹੀ ਆ, ਫਿਰ ਉਹ ਸਬੂਤ ਨੂੰ ਰੱਖਣਗੇ ਮੂਹਰੇ ਤੁਹਾਡੇ ਉਹ ਵੀ ਆਹ ਗੱਲ ਦੋ, ਇਹਦਾ ਜਵਾਬ ਦੋ ਕੀ ਆ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀਗੀ। ਇਹ ਏਜੰਸੀਆਂ ਸਰਕਾਰੀ ਸੰਦ ਹੈਗੇ ਉਹ ਹੈਗੇ ਨੇ, ਇਹ 'ਚ ਕੋਈ ਦੋ ਰਾਏ ਨਹੀਂ ਹੈਗੇ। ਇਹਨਾਂ ਨੂੰ ਕਿਸੇ ਤਰੀਕੇ ਨਾਲ ਬਾਹਰ ਕੱਢ ਕੇ ਲੈ ਕੇ ਆਉਣਗੇ। ਪਹਿਲਾਂ ਇਹੀ ਗੱਲ ਮਨਦੀਪ ਕਹਿੰਦਾ ਹੁੰਦਾ ਸੀਗਾ ਇਹਦੇ ਜੀ, ਜੇ ਇਹ ਤੇ ਨਾ NSA ਟੁੱਟੀ ਤਾਂ ਕਿਸੇ ਤੇ ਨਹੀਂ ਟੁੱਟਣੀ ਹੈਗੀ। ਆ ਰਿਕਾਰਡਿੰਗਾਂ ਪਈਆਂ ਨੇ ਮੇਰੇ ਕੋਲ ਉਹਦੀਆਂ, ਆ ਸੁਣ ਲਿਓ ਦੁਬਾਰਾ ਚ ਫਿਰ। ਇਹ ਤੇ ਜੀ ਕਹਿੰਦੇ ਜੇ NSA ਸਿਰਫ ਮੇਨ ਕਹਿੰਦਾ ਦੋਸ਼ੀ ਤਾਂ ਇਹ ਆ, ਜੇ ਇਹ ਤੇ NSA ਨਹੀਂ ਟੁੱਟੀ ਤਾਂ ਕਿਸੇ ਤੇ ਨਹੀਂ ਟੁੱਟਣੀ ਹੈਗੀ। ਉਹ ਸਾਰਿਆਂ ਤੇ ਟੁੱਟ ਗਈ, ਇਹ ਤੇ ਇਕੱਲੇ ਤੇ ਰਹਿ ਗਈ। ਇਹਦਾ ਕਾਰਨ ਕੀ ਬਣਦਾ? ਇਹ ਪੰਜਾਬ ਆਉਣ ਤੋਂ ਡਰਦੇ ਨੇ ਇਹ ਵੀ ਜੇ ਅਸੀਂ ਪੰਜਾਬ 'ਚ ਆ ਗਏ, ਸਾਡੇ ਮੂਹਰੇ ਮੀਡੀਆ ਮਾਈਕ ਰੱਖੂਗੀ, ਪੁੱਛੂਗੀ ਸਾਨੂੰ ਆ ਕੇ ਵੀ ਦੱਸ ਇਹਦਾ ਜਵਾਬ ਦੇ, ਤੂੰ ਤਾਂ ਖਾਲਿਸਤਾਨ ਦੇ ਉੱਤੇ ਤਿਕੜਾ ਸੀਗਾ ਤੇ ਅੱਜ ਤੂੰ ਕਿੱਥੇ ਆ? ਇਹ ਜਵਾਬ ਦੇਣ ਦੇ ਮਾਰੇ ਉੱਥੇ ਬੈਠੇ ਨੇ।